ਕਹਿੰਦਾ ਇੱਥੇ ਕਰਨਲ ਸੇਫ ਨਹੀਂ, ਆਮ ਬੰਦੇ ਦਾ ਕੀ ਬਣਦਾ ਹੋਊ? ਤਸ਼ੱਦਦ ਕਿੰਨਾ ਹੁੰਦਾ ਹੋਣਾ ਜੋ ਗੱਲ ਹੱਕ ਆਪਣੇ ਦੀ ਕਰਦਾ ਹੋਊ। ਸਾਰੇ ਨਹੀਂ ਮਾੜੇ, ਪਰ ਕਈ ਹੈਵਾਨ ਹੋ ਗਏ। ਅੱਜ ਉਹੀ ਲੋਕ ਕਰਨ ਨਫ਼ਰਤ ਜਿਹੜੇ ਕਦੇ ਫੈਨ ਤੇਰੇ ਹੋ ਗਏ। ਇਨਸਾਫ ਲੈਣ ਲਈ ਇੱਥੇ ਦਰ ਦਰ ਤੇ ਠੋਕਰਾਂ ਖਵਾਉਂਦੇ ਨੇ। ਸ਼ੌਂਕ ਨਹੀਂ ਕਿਸੇ ਨੂੰ ਬੋਲਣ ਦਾ, ਮਜਬੂਰੀ ਵਸ ਅੱਗੇ ਆਉਂਦੇ ਨੇ। ਦਿਨ ਚੜ੍ਹਿਆ ਏ ਚਿੱਟਾ, ਹਨੇਰ ਘੁੱਪ ਹੋ ਗਿਆ। ਜਿਹੜਾ ਸੁਣਾਉਂਦਾ ਸੀ ਕਿੱਕਲੀਆਂ, ਅੱਜ ਚੁੱਪ ਹੋ ਗਿਆ। ਦੇਸ਼ ਦੀ ਰਾਖੀ ਕਰਦੇ ਫੌਜੀ ਆਪਣਾ ਫਰਜ਼ ਨਿਭਾਉਂਦੇ ਨੇ। ਦੇਸ਼ ਦੀ ਰਾਖੀ ਕਰਦੇ ਫੌਜੀ ਆਪਣਾ ਫਰਜ਼ ਨਿਭਾਉਂਦੇ ਨੇ। ਇੱਥੇ ਉੱਡਦੇ ਸੂਸੜ ਸੈਲਰਾਂ ਦੇ ਅੱਕ ਫੌਜੀ ਧਰਨਾ ਲਾਉਂਦੇ ਨੇ। ਇੱਥੇ ਉੱਡਦੇ ਸੂਸੜ ਸੈਲਰਾਂ ਦੇ ਅੱਕ ਫੌਜੀ ਧਰਨਾ ਲਾਉਂਦੇ ਨੇ। ਦੇ ਗਿਆ ਭਰੋਸਾ ਦਿਨ ਇਕੱਤੀ ਮਾਰਚ ਦੱਸ ਗਿਆ, ਬਣਾ ਲਈ ਭੈਣ ਆਪਣੀ ਹੱਥ ਸਿਰ ਤੇ ਰੱਖ ਗਿਆ।